ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰੋ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਆ ਗਿਆ ਆਪਣੇ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਤਿੰਨ ਐਨੀਮਲ ਸੀ, ਸੋਚਿਆ ਤੁਹਾਡੇ ਨਾਲ ਸਾਂਝੇ ਕਰੀਏ, ਕਿਸੇ ਲੈਣ ਵਾਲੇ ਭਰਾ ਕੋਲੇ, ਭੈਣ ਕੋਲੇ ਪਹੁੰਚ ਸਕਣ ਸੱਜਣੋ। ਤੇ ਆ ਮੈਂਹ ਆਪਣੀ ਅੱਜ ਤੜਕੇ 5 ਵਜੇ ਸੂਈ ਆ, ਇੱਕ ਵਾਰੀ ਸਾਫ ਸੂਫ ਕਰ ਲਈ ਜਿੰਨੀ ਕੁ 3 ਕਿਲੋ ਬੋਲਾ ਬੁਲਾ ਇਹਦਾ ਚੋਇਆ, ਓਕੇ ਰਿਪੋਰਟ ਨਿਕਲੀ ਆ। ਸੋਚਿਆ ਤੁਹਾਡੇ ਨਾਲ ਸਾਂਝੀ ਕਰੀਏ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਹੀ ਰਹਿੰਦੀ ਹੈ ਕਿ ਸੱਜਣੋ ਕੋਈ ਵੀ ਜਾਨਵਰ ਖਰੀਦਣਾ, ਤਸੱਲੀ ਕਰਨਾ ਯਾਰ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਸਾਰੀ ਜਾਣਕਾਰੀ ਤੋਰ ਤਾਰ ਕੇ ਵੀਡੀਓ ਦੇ ਵਿੱਚ ਬਹੁਤ ਚੰਗੇ ਦੁੱਧ ਵਾਲੀ ਮੱਝ ਲਿਆਂਦੀ ਆ ਤੁਹਾਡੇ ਲਈ ਲੱਭ ਕੇ ਸੱਜਣੋ। ਇੱਕ ਇਸ ਘਰ ਦੀ ਮੈਂਹ ਆਪਣੀ ਅਬੋਹਰ ਗਈ ਹੋਈ ਆ ਤੇ ਬਾਈ ਤਹਿਸੀਲਦਾਰ ਆ ਜਿਹੜਾ ਸੱਜਣ ਇਹਦੀ ਭੈਣ ਲੈ ਕੇ ਗਿਆ, ਉਹਨਾਂ ਦੇ ਘਰੋਂ ਹੀ ਆਪਾਂ ਫੇਰ ਇਹ ਮੈਂਹ ਲਈ ਆ। ਤੇ ਅੱਗੇ ਪਹਿਲਾਂ ਆਪਾਂ ਇੱਕ ਆ ਝੋਟੀ ਆ ਸੱਜਣੋ, ਇਹ ਪਲੂਣ ਆ, ਮੂੰਹੋਂ ਚੌਗੀ ਆ, ਤੇ ਇਹ ਵੀ ਤੁਹਾਨੂੰ ਮੈਂ ਵਿਖਾ ਦਿਆਂ। ਇਹ ਵੀ ਸੂਈ ਸਵਾਈ ਆ ਸੱਜਣੋ, ਦੇਖਿਓ ਕੋਈ ਐ ਨਹੀਂ ਹੈਗਾ ਇਹਨੂੰ ਟਾਈਮ ਟੂਮ ਲੱਗਾ, ਜਿੰਨੀ ਹੈਗੀ ਇਹ ਠੋਸ ਆ ਕਰਮਾਂ ਵਾਲੀ, ਐਡੀ ਫਿਕਸ ਆਰਡਰ ਦੀ ਕੱਟੀ ਆ ਨਾ। ਤੇ ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਨੀਲੀ ਰਾਵੀ ਦੀ ਜਿਹੜੀ ਮੱਝ ਆ ਸੱਜਣੋ, ਉਹਨੇ ਕੱਟੀ ਨੂੰ ਜਨਮ ਦਿੱਤਾ। ਜੇਰ ਜੂਰ ਮੁਕੰਮਲ ਪੈ ਗਈ, ਤੁਹਾਨੂੰ ਪੁੜਿਆਂ ਤੋਂ ਵੀ ਦੱਖ ਜਾਂਦੇ, ਪੈਰ ਕੱਟੀ ਦੇ ਗਿੱਲੇ ਆ ਜਮਾਂ। ਕੱਟੀ ਨੂੰ ਰਜਾ ਕੇ 3 ਕਿਲੋ ਬੌਲਾ ਵੀ ਮੰਨ ਕੇ ਚੱਲੋ 10 ਕੁ ਵਜੇ ਦੇ ਲਗਭਗ ਇਹਦਾ ਜਿਹੜਾ ਚੋਇਆ ਵਾ। ਤੇ ਇਹ ਕੱਟੀ ਦੀ ਜੇ ਚਵਾਈ ਦੀ ਗੱਲ ਕਰ ਲਈਏ ਤਾਂ ਸੱਜਣੋ ਇਹਦੀ ਚਵਾਈ 6:30, 7, 6:30, 6:45 ਦੇ ਆਸ-ਪਾਸ ਸੁਬਾਹ ਦੀ ਚਵਾਈ ਹੋਈ ਆ। ਇਹਨੂੰ 12-13 ਦਿਨ ਸੱਜਣੋ ਸੂਈ ਨੂੰ ਹੋ ਗਏ। ਕੱਟਾ ਇਹਦੇ ਕੋਲੇ ਆ, ਆਹ ਵਾਲਾ ਚੈੱਕ ਕਰ ਲਓ। ਤੇ ਇਹਨੂੰ ਮੈਂ ਤੁਹਾਨੂੰ ਧਾਰਾਂ ਧੂਰਾਂ ਚੈੱਕ ਕਰਾਉਂਗਾ। ਇੱਕ ਆਹ ਮੈਂਹ ਆ ਵੱਡੀ ਆਪਣੇ ਕੋਲੇ, ਹਰਿਆਣੇ ਚੋਂ ਵੀਰ ਹਰੀ ਲੈ ਕੇ ਆਏ ਸੀ ਸੱਜਣੋ। ਇਹ ਹੁਣ ਮੰਨ ਕੇ ਚੱਲੋ ਵੀ 7 ਤਰੀਕ ਨੂੰ ਸੱਜਣੋ ਇਹਦੇ 10 ਮਹੀਨੇ ਉਹਨਾਂ ਦੇ ਦੱਸਣ ਮੁਤਾਬਕ ਆ ਮਿੱਤਰੋ ਕੰਪਲੀਟ ਹੋਣੇ ਆ। ਬਾਕੀ ਕੋਈ ਇਹ 2 ਦਿਨ, 4 ਦਿਨ, ਹਫਤਾ ਉੱਤੇ ਲੈ ਜੇ ਯਾਰ, ਉਹ ਕੋਈ ਗੱਲ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਬਾਕੀ ਦੁੱਧ ਵਾਲੀ ਮੈਂਹ ਆ ਸੱਜਣੋ। ਇਹ ਵੀ ਕਰਮਾਂ ਵਾਲੀ ਨੇ 16 ਕਿਲੋ ਦੁੱਧ ਜਿਹੜਾ ਭਾਂਡੇ 'ਚ ਪਾਇਆ, ਮਿਲਕ ਮੁਲਕ ਮੇਨ ਬਹੁਤ ਸਟਰੋਂਗ ਆਉਂਦੀ। ਬਾਕੀ ਮੈਂ ਚਲਾ ਚਲੂ ਕੇ ਵਿਖਾਊਂਗਾ, ਤੁਹਾਡੀ ਤਸੱਲੀ ਕਰਾ ਦਿਆਂ ਪਹਿਲਾਂ। ਇਹ ਝੋਟੀ ਦੀਆਂ ਵੀ ਧਾਰਾਂ ਧੂਰਾਂ ਤੁਹਾਨੂੰ ਮੈਂ ਚੈੱਕ ਕਰਾਊਂਗਾ। ਪਹਿਲਾਂ ਆਪਾਂ ਡਿਟੇਲ ਸਾਂਝੀ ਜਿਹੜੀ ਨੀਲੀ ਰਾਵੀ ਦੀ ਕਰ ਲਈਏ। ਚੋਣ ਇੰਨਾ ਕੁ ਪੋਲਾ ਕਰਮਾਂ ਵਾਲੀ ਦਾ, ਕਿਉਂਕਿ ਗਰੰਟੀ ਵਾਲੇ ਥਾਂ ਮੈਂਹ ਲਈ ਆ ਸੱਜਣੋ।
100 ਦੀ 100 ਮੈਂਹ ਨਿਕਲੀ ਆ। ਤੇ ਕਿਸੇ ਭੈਣ ਭਰਾ ਨੇ ਖਰੀਦਣੀ ਆ, ਨੰਬਰ ਲਾਉਂਗਾ ਸਕਰੀਨ ਤੇ, ਤੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ ਬੇਸ਼ੱਕ ਦੀ। ਮੈਂ ਬੋਲਾ ਨਹੀਂ ਹੁਣ ਤੁਹਾਨੂੰ ਕੋਈ ਦੱਸ ਸਕਦਾ ਵੀ ਇਹ 10 ਕੱਢਦੀ ਆ, ਇਹ 8 ਕੱਢਦੀ, 7 ਕੱਢਦੀ ਆ। ਤੇ ਇੱਕ ਹੋਰ ਆ, ਇਹ ਮਈਆਂ ਨੋਟ ਕਰਿਓ ਥੋੜਾ ਜਿਹਾ ਬੋਲਾ ਵੈਸੇ ਵੀ ਤਕਰੀਬਨ ਇਹ ਇਹਨਾਂ ਦੇ ਰਵੇ 'ਚ ਜਿੱਥੋਂ ਆਪਾਂ ਲਈ ਆ ਘੱਟ ਕੱਢਦੀਆਂ, ਕਿਉਂਕਿ 2 ਕੁ ਦਿਨ 3 ਦਿਨ ਘੱਟ ਕੱਢਦੀਆਂ, ਉਸ ਤੋਂ ਬਾਅਦ ਬਹੁਤ ਟੌਪ ਦਾ ਚੱਲ ਪੈਂਦੀਆਂ। ਤੇ 16 17 ਦੁੱਧ ਦੀ ਫੁੱਲ ਗਾਰੰਟੀ ਵਾਲੀ ਮੈਂਹ ਆ। ਬਾਕੀ ਤੁਸੀਂ ਸੱਜਣੋ ਆਪ ਗੈਸ ਲਾਇਓ। ਕੱਟੀ ਬਹੁਤ ਚੰਗੇ ਟੀਕੇ ਦੀ ਆ, ਥੋੜਾ ਜਿਹਾ ਮਿਸਟੇਕ ਹੋ ਗਈ ਉਹਨਾਂ ਤੋਂ ਕਿ ਉਹਨਾਂ ਨੇ ਸਟਰਾ ਜਿਹੜਾ ਉਹ ਨਹੀਂ ਲੱਭਿਆ ਗਾ, ਜੇ ਲੱਭ ਜਾਂਦਾ ਮੈਂ ਤੁਹਾਨੂੰ ਦੱਸ ਦੇਣਾ ਸੀ ਵੀ ਇਹ ਕੱਟੀ ਕਿਹੜੇ ਮਾਲੀ ਦੀ ਆ। ਆਜੋ ਤੋਰ ਕਰਾਵਾਂ ਚੈੱਕ ਤੁਹਾਨੂੰ, ਫੇਰ ਇਹਨਾਂ ਦੀਆਂ ਮੈਂ ਧਾਰਾਂ ਧੂਰਾਂ ਕਰਾਉਣਾ ਤੁਹਾਡੇ ਨਾਲ, ਤਸੱਲੀ ਬਖਸ਼ ਕੰਮ। ਬਾਕੀ ਕੱਟੀ ਤੇ ਜਾਊਗੀ ਹੁਣ। ਵੇਖੋ ਸੱਜਣੋ, ਕੱਟੀ ਤੇ ਚਲੀ ਗਈ ਆ, ਓਕੇ ਰਿਪੋਰਟ ਆ, ਕੋਈ ਐ ਨਹੀਂ ਹੈਗਾ। ਤੇ ਚੰਗਾ ਮੀਂਹ ਮੂੰਹ ਲੱਗ ਪੈਣ, ਬਹੁਤ ਚੰਗਾ ਦੁੱਧ ਕਰਮ ਵਾਲੀ ਮੈਂਹ ਪਾਊਗੀ ਜੇ ਕਿਸੇ ਸਾਂਭਣ ਵਾਲੇ ਭੈਣ ਭਰਾ ਕੋਲੇ ਚਲੀ ਗਈ। ਦੋ ਥਣ ਇਹਦੇ ਗੁਲਾਬੀ ਆ ਤੇ ਦੁੱਧ ਦੁੱਧ ਵਾਲੀ ਨਾੜ ਚਾਰੇ ਪੈਰਾਂ ਤੇ, ਪਿਓਰ ਨੀਲੀ ਰਾਵੀ ਦਾ ਬਹੁਤ ਚੰਗਾ ਘਰਾਣਾ ਸੱਜਣੋ। ਜੇ ਜੇ ਮਰਜ਼ੀ ਨਾਲ ਇਹਦੇ ਤੋਂ ਤੁਸੀਂ ਬੱਚੇ ਜਿਹੜੇ ਲੈ ਸਕਦੇ ਆ। ਦੇਖੋ ਇਹ ਵੀ ਮੰਨ ਲਓ ਕਿ ਖੁੱਲੀ ਫਿਰਦੀ ਸੀ ਤੇ ਨੱਪੀ ਆਈ ਆ, ਕਿੱਲੀ ਵੱਧ ਚੌਂਕੀ, ਥੋੜਾ ਜਿਹਾ ਘਰਕਦੀ ਪਈ ਆ ਹੁਣ। ਤੇ ਮੱਝ ਚਲਾ ਚਲੂ ਕੇ ਵਿਖਾਤੀ ਮੈਂ ਤੁਹਾਨੂੰ, ਬੱਚਾ ਲਾ ਕੇ ਠਾ ਕੇ ਇਹਦੀਆਂ ਧਾਰਾਂ ਧੂਰਾਂ ਚੈੱਕ ਕਰਾ ਦਿਆਂ। 1,10,000 ਰੁਪਏ ਦੀ ਮੈਂਹ ਦੇਵਾਂਗੇ ਸੱਜਣੋ ਕੋਈ ਆਪਾਂ, ਜੇ ਕਿਸੇ ਭੈਣ ਭਰਾ ਨੇ ਲੈਣੀ ਹੋਈ 1,10,000 ਰੁਪਏ ਦੀ ਇਹ ਮੈਂਹ ਆਪਾਂ ਦੇ ਦਿਆਂਗੇ। ਆਜੋ ਮੈਂ ਤੁਹਾਨੂੰ ਧਾਰਾਂ ਚੈੱਕ ਕਰਾ ਦਿਆਂ। ਸੱਜਣੋ ਚਵਾਈ ਚੈੱਕ ਕਰਿਓ, ਰੂੰ ਵਰਗੀ ਪੋਲੀ ਮੈਂਹ ਨਿਕਲੀ ਆ ਜਮਾਂ ਹੀ। ਬੌਲੇ ਦਾ ਰੰਗ ਵੀ ਵੇਖ ਲਓ, ਜਮਾਂ ਹੀ ਪੀਲਾ, ਕਰ ਲਓ ਚੈੱਕ, ਇਹ ਵੇਖੋ। ਤੇ ਆਹ ਕੱਟੀ ਦੇ ਪੈਰ ਪੂਰ ਗਿੱਲੇ, ਤੜਕੇ ਦੀ ਸੂਈ ਆ ਸੱਜਣੋ ਇਹ, ਮੰਨ ਕੇ ਚੱਲੋ ਵੀ ਜੇਰ ਜੂਰ ਮੁਕੰਮਲ ਪਾਤੀ ਕਰਮ ਵਾਲੀ ਨੇ, ਪਸਮਾ ਕਰ ਲਿਆ ਜਿੰਨਾ ਕੁ ਰਹਿ ਗਿਆ ਸੀ। ਤੇ 1,10,000 ਰੁਪਏ ਦੀ ਇਹ ਮੱਝ ਜਿਹੜੀ ਆਪਾਂ ਫੋਰ ਸੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਦੇਖਿਓ, ਤੇ ਟੌਪ ਦੀ ਝੋਟੀ ਆ ਸੱਜਣੋ, ਪਤਲੀ ਚਮੜੀ ਦੀ। ਤੇ ਸੌਰੀ ਤੁਹਾਨੂੰ ਮੈਂ ਸੂਆ ਨਹੀਂ ਦੱਸਿਆ, ਇਹ ਸੂਆ ਸੱਜਣੋ ਚੌਥਾ ਸੂਈ ਆ, ਆਪਾਂ ਕੋਈ ਤੀਜਾ ਨਹੀਂ ਕਹਿਣਾ ਪ੍ਰੋਪਰ, ਕਿਉਂਕਿ ਆਪਾਂ ਤਸੱਲੀ ਵਾਲੇ ਘਰੋਂ ਲਈ ਆ ਤੇ ਚੌਥਾ ਸੂਆ ਸੂਈ ਆ। ਤੇ ਬਾਕੀ ਤਾਂ ਪਰਮਾਤਮਾ ਦੇ ਹੱਥ ਹੁੰਦਾ, ਬਾਹਲੀਆਂ ਗੱਲਾਂ ਨਹੀਂ ਮੈਂ ਕਰਦਾ। ਇਹਨੇ ਕਰਮ ਵਾਲੀ ਨੇ ਨਾ ਉਹਨਾਂ ਨੇ ਦੱਸਿਆ ਵੀ ਦਿੱਤੀਆਂ ਵੀ ਕੱਟੀਆਂ ਹੀ ਆ, ਕਹਿੰਦੇ ਸੀ ਸ਼ਰਤੀਆ ਗੱਲ ਆ, ਕੱਟੀ ਦਊਗੀ। ਤੇ ਬਾਕੀ ਇਹਦੀ ਭੈਣ ਜਦੋਂ ਬੋਰ ਗਈ ਸੀ, ਉਹ ਸੱਜਣੋ ਕੱਟਾ ਦੇ ਗਈ ਸੀ ਉੱਥੇ ਜਾ ਕੇ, ਤੇ ਇਹਨੇ ਕੱਟੀਆਂ ਨੂੰ ਹੀ ਜਨਮ ਦਿੱਤਾ। ਬਾਕੀ ਇਹ ਅਕਾਲ ਪੁਰਖ ਦੇ ਹੱਥ 'ਚ ਆ, ਆਹ ਸ਼ੀਸ਼ਾ ਆਪਣੇ ਸਾਹਮਣੇ ਆ। ਧੰਨਵਾਦ। ਆਜੋ ਦੂਜੀ ਝੋਟੀ ਆਪਾਂ ਨਾਲੇ ਧਾਰਾਂ ਮਾਰ ਲਈਏ ਤੇ ਨਾਲੇ ਆਪਾਂ ਚਲਾ ਕੇ ਵੇਹਣੇ ਆ। ਹਾਂ ਸੱਜਣੋ, ਆਹ ਪਲੂਣ ਝੋਟੀ ਦੀ ਵੀ ਤੋਰ ਚੈੱਕ ਕਰੋ ਪਹਿਲਾਂ। ਤੇ ਆ ਜਾ, ਆ ਜਾ, ਵਿਖਾ ਦੇ ਪੁੱਤ ਪਿੱਛੋਂ ਚੰਗੀ ਤਰ੍ਹਾਂ, ਅਗਲੇ ਪਾਸੇ ਜਾ। ਤੇ ਬਾਕੀ ਸੱਜਣੋ ਕੱਦ ਕਾਠ ਝੋਟੀ ਦਾ ਵੇਖਿਓ ਬਹੁਤ ਚੰਗਾ, ਤੇ ਆਉਂਦੇ ਸੂਏ ਨੂੰ ਬਹੁਤ ਟੌਪ ਦੀ ਵੱਡੀ ਝੋਟੀ ਬਣੂਗੀ। ਹਾਂ ਸੱਜਣੋ, ਇਹਦੀ ਵੀ ਤੋਰ ਚੈੱਕ ਕਰ ਲਓ, ਫਿਰ ਆਪਾਂ ਝੋਟੀ ਧੋ ਕੇ ਵੇਖਦੇ। ਕੱਦ ਮੇਰੇ ਤੋਂ ਅੰਦਾਜ਼ਾ ਲਾ ਲਿਓ, ਝੋਟੀ ਦਾ ਵੀ ਬਹੁਤ ਵੱਡਾ ਕੱਦ ਆ ਤੇ ਨੀਲੀ ਦੇ ਮੁਕਾਬਲੇ 'ਚ ਨੀਲੀ ਦਾ ਵੀ ਕੱਦ ਸੋਹਣਾ। ਸੱਜਣੋ ਇਹਦਾ ਕੱਚੀ ਦੇ ਹਿਸਾਬ ਨਾਲ ਰੇਟ ਕਰਾਂਗੇ ਤੇ ਉਸ ਹਿਸਾਬ ਨਾਲ ਤੁਸੀਂ ਮੰਨ ਲਓ ਵੀ ਆਪਣਾ ਨਾਲ ਕਨੈਕਟ ਕਰ ਲਿਓ। ਵੇਖਿਓ ਮੈਂਹ ਵੇਲ ਕੱਦ, ਜੇ ਨਾ ਵੀ ਕਿਸੇ ਭੈਣ ਭਰਾ ਨੇ ਲਈ, ਆਪਾਂ ਦੁੱਧ ਚਵਾ ਕੇ ਵੀ ਮੈਂਹ ਵੇਚ ਦਿਆਂਗੇ, ਇਹ ਕੋਈ ਦੋ ਰਾਇਆਂ ਨਹੀਂ। ਦੇਖਿਓ ਤੇ ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ। ਤੇ ਆਹ ਝੋਟੀ ਆਪਾਂ ਤੁਹਾਨੂੰ ਬੱਚਾ ਲਾ ਕੇ ਵਿਖਾਉਣੇ ਆ ਹੁਣੇ। ਤੇ ਆਹ ਮੈਂਹ ਨੇ ਨਾ ਹੁਣ ਜਦੋਂ ਆਪਾਂ ਕੱਟੀ ਛੱਡੀ ਆ ਤੇ ਪਸਮਾ ਕੀਤਾ, ਹੁਣ ਇੱਥੋਂ ਥਣ ਇਹਦੇ ਚੈੱਕ ਕਰ ਲਓ, ਬਾਕੀ ਬੈਕ ਸਾਈਡ ਤੋਂ ਵੀ ਲੇਵਾ ਚੈੱਕ ਕਰ ਲਓ, ਕਿਉਂਕਿ ਆਪਾਂ ਐ ਨਹੀਂ ਛੱਡੀ ਛੁੱਡੀ ਸੀ ਸਾਰੀ, ਮਾਲਕ ਦੀ ਕਿਰਪਾ ਨਾਲ ਚਵਾਤੀ ਸੀ ਐਨ ਓਕੇ ਰਿਪੋਰਟ ਵਾਂਗੂ। ਥੋੜ੍ਹੀ ਜਿਹੀ ਡਰਦੀ ਸੂਈ ਕਰਕੇ ਸੱਜਣੋ। ਇਸ ਸਾਈਡ ਤੋਂ ਵੀ ਲੇਵਾ ਭਾਂਡਾ ਇਹਦਾ ਕਰਮ ਵਾਲੀ ਦਾ ਚੈੱਕ ਕਰੋ, ਤੁਹਾਨੂੰ ਵੀ ਦੱਸੂਗੀ ਕਿ ਦੁੱਧ ਵਾਲੀ ਕੁਆਲਿਟੀ ਆ ਮੈਂ। ਤੇ ਇਹਦਾ ਤਾਂ ਆਪਾਂ ਸਾਰਾ ਕੁਝ ਦੱਸਤਾ ਤੁਹਾਨੂੰ। ਤੇ ਆਜੋ ਆਹ ਝੋਟੀ ਨੂੰ ਬੱਚਾ ਲਾ ਕੇ ਧਾਰਾਂ ਚੈੱਕ ਕਰਾਵਾਂ ਤੁਹਾਨੂੰ। ਸੱਜਣੋ ਬੱਚਾ ਛੱਡਤਾ, ਪਸਮਾ ਕਰ ਲੈਣ ਦਿਓ ਤੇ ਉਸ ਤੋਂ ਬਾਅਦ ਨਾ ਤੁਹਾਨੂੰ ਮੈਂ ਧਾਰਾਂ ਧੂਰਾਂ ਚੈੱਕ ਕਰਾ ਦੂੰ, ਕਿਉਂਕਿ ਪਹਿਲਣ ਕੱਟੀ ਆ ਸੱਜਣੋ, ਬੱਚੇ ਬੁੱਚੇ ਤੇ ਪਤਾ ਲੱਗ ਜਾਂਦਾ ਵੀ ਯਾਰ ਸਹਿਮਤ ਆ, ਓਕੇ ਰਿਪੋਰਟ, ਤੇ ਥੋੜ੍ਹਾ ਜਿਹਾ ਪਸ਼ੂ ਖਰੀਦਣਾ ਜਿਹੜਾ ਸੌਖਾ ਹੋਏ। ਨੋਟ ਕਰ ਲਿਓ ਸੱਚ, ਸੌਰੀ, 10 ਕਿਲੋ ਦੁੱਧ ਆ ਸੱਜਣੋ, ਉਹਦਾ ਚਲੋ ਹਜੇ ਅੱਜ ਸੂੰਦੀ ਆ, ਕੀ ਬੌਲਾ ਦੱਸਾਂ ਤੁਹਾਨੂੰ ਮੈਂ, ਹਨਾ, ਗੈਸ ਤੁਸੀਂ ਲਾਉਣਾ ਉਹਦਾ ਤਾਂ। ਤੇ ਇਹਦੇ ਕੋਲੇ ਸੱਜਣੋ 10 ਕਿਲੋ ਤੱਕੜੀ ਵਾਲਾ ਦੁੱਧ ਆ। ਬੇਸ਼ੱਕ ਦੀ ਭਾਵੇਂ ਮੇਰਾ ਭੈਣ ਭਰਾ ਕੋਈ ਚਾਰ ਡੰਗ ਚੋ ਲਵੇ, ਅਗਰ 10 ਕਿਲੋ ਤੋਂ ਦੁੱਧ ਕੱਟੀ ਘੱਟ ਕੱਢੇ ਤਾਂ ਆਪਾਂ ਜਿੰਨਾ ਵੀ ਕਿਸੇ ਦਾ ਕੋਈ ਖਰਚਾ ਤੇਲ ਪਾਣੀ ਦਾ ਆਉਂਦਾ ਆਪਾਂ ਆਪ ਦੇਵਾਂਗੇ। ਕੋਈ ਐ ਨਹੀਂ ਗੱਲ ਵੀ ਯਾਰ ਅਗਲਾ ਆਵੇ ਤੇ ਦੁੱਧ 9 ਹੀ ਰਹਿ ਗਿਆ, ਦਸੇ ਆ ਤਾਂ ਦਸੇ ਹੀ ਆ। ਕਰਮਾਂ ਵਾਲੀ ਦੇ ਕੋਲੇ ਐਨ ਓਕੇ ਆ। ਟੇਵੇ ਲੇਵੇ ਦੀ ਬੇਸ਼ੱਕ ਇਹ ਥੋੜੀ ਜੀ ਟੈਟ ਆ, ਚੋਣ ਚਾਣ ਵਧੀਆ, ਬੁੜੀ ਚੋਲੇ ਬੰਦਾ ਚੋਲੇ, ਪਹਿਲਣ ਕੱਟੀ ਚੌਗੀ, ਵੱਡੇ ਕੱਦ ਕਾਠ ਦੀ ਆ। ਰੇਟ ਦੀ ਗੱਲ ਕਰੀਏ ਤਾਂ ਸੱਜਣੋ 85,000 ਰੁਪਈਆ ਇਹਦਾ ਰੇਟ ਆ, 80 ਤੇ 5, 85,000 ਰੁਪਈਆ ਰੇਟ ਆ। ਇਹਦੇ ਚੋਂ ਛੋੜ ਛੱਪਾ ਜਿੰਨਾ ਵੀ ਹੋ ਸਕਿਆ ਸੱਜਣੋ ਕਰ ਦਿਆਂਗੇ ਤੁਹਾਡਾ। ਬਾਕੀ ਗਾਂਹ ਵੀ ਪੈਸੇ ਲਾ ਕੇ ਆਉਂਦੀਆਂ। ਪਸਮਾ ਕਰ ਲਿਆ ਕੱਟੀ ਨੇ ਤੇ ਆਪਾਂ ਕੱਟਾ ਬੰਨ ਲਈਏ ਕੇਰਾਂ। ਤੁਸੀਂ ਥਣ ਕੱਢਿਆ ਵੇਖ ਲਓ, ਕਿਉਂਕਿ ਮੈਂ ਤੁਹਾਨੂੰ ਧਾਰਾਂ ਚੈੱਕ ਕਰਾਉਂਗਾ ਉਦੋਂ ਬਾਅਦ। ਵੇਖਿਓ ਚੋਣ ਚਾਣ ਇੱਕ ਨੰਬਰ ਲੱਗਾ ਹੋਇਆ ਕਰਮ ਵਾਲੀ। ਮੈਂ ਕਰਾਉਣਾ ਤੁਹਾਨੂੰ ਦੁੱਧ ਦਲੀਆਂ ਨਾੜਾਂ ਵੇਖੋ ਲੇਵੇ ਤੇ। ਸੱਜਣੋ ਅਗਲੇ ਥਣਾਂ ਦੀ ਚਵਾਈ ਜਿਹੜੀ ਚੈੱਕ ਕਰ ਲਓ ਪਹਿਲਣ ਕੱਟੀ ਦੀ, ਵੇਖਿਓ। ਤੇ ਉਦੋਂ ਬਾਅਦ ਆਜੋ ਮਗਰਲਿਆਂ ਤੇ, ਵੇਖੋ ਇਹਨੂੰ ਲੇਟੀ ਲੂਟੀ ਪਾਇਓ ਤੇ ਸੱਜਣੋ ਵਧੀਆ ਦੁੱਧ ਦੇਊਗੀ, 11, 10.5, 11 ਕਿਲੋ ਦੁੱਧ ਦੇਊਗੀ ਆਰਾਮ ਨਾਲ ਕੱਟੀ ਕਰਮਾਂ ਵਾਲੀ। ਵੀਡੀਓ ਲੰਮੀ ਹੋ ਜਾਣੀ ਹੈ, ਨਹੀਂ ਮੈਂ ਤੁਹਾਨੂੰ ਸੱਜਣੋ ਝੋਟੀ ਚੋ ਕੇ ਨਾ ਸਾਰੀ ਤੇ ਵਿਖਾ ਦੇਣੀ ਸੀ ਵੀ ਤੁਸੀਂ ਮੰਨ ਕੇ ਚੱਲੋ ਵੀ ਕੱਲਾ ਰੋਟੀ ਦੂਜਾ ਵੀ ਸੱਜਣੋ ਖਰੀਦਣੀ ਥੋੜੀ ਸੌਖੀ ਹੋ। ਬੈਕ ਸਾਈਡ ਤੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਆਪਾਂ ਠਹਿਰ ਕੇ ਚੋਲਾਂਗੇ ਇਹਨੂੰ, ਤੁਸੀਂ ਪਹਿਲਾਂ ਤਸੱਲੀ ਕਰ ਲਓ। ਵੇਖੋ ਥਣ ਕੱਢਿਆ ਇਹਨੇ ਕਰਮ ਵਾਲੀ ਨੇ, ਪੂਰਾ ਓਕੇ ਰਿਪੋਰਟ, ਤਸੱਲੀ ਕਰਾਤੀ ਆ। 85,000 ਰੁਪਈਆ ਸੱਜਣੋ ਇਹ ਝੋਟੀ ਦੀ ਜਿਹੜਾ ਰੇਟ ਆ, ਮੌਕੇ ਤੇ ਛੋੜ ਛੱਪਾ ਹੀ ਆ ਜਿਹੜਾ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।